ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਸ਼੍ਰੀ ਹਰਿ ਕ੍ਰਿਸ਼ਨ ਦੇਵ ਜੀ ਦੀ ਜ਼ਿੰਦਗੀ ਦੇ ਬਾਰੇ ਤਫਸੀਲ ਦੇ ਨਾਲ ਦੱਸਦੇ ਪਏ ਆ ਕਿ ਕਿਸ ਤਰ੍ਹਾਂ ਉਹ ਛੋਟੀ ਜਿਹੀ ਉਮਰ ਦੇ ਵਿੱਚ ਹੀ ਰਾਜ ਉਹਨਾਂ ਨੇ ਸੰਭਾਲ ਲਿਆ ਤੇ ਕਿੱਡੇ ਹੀ ਜ਼ਬਰਦਸਤ ਫੈਸਲੇ ਕੀਤੇ। ਉਹਨਾਂ ਨੇ ਆਪਣੀ ਅਕਲ ਨਾਲ ਸਾਬਤ ਇਹ ਗੱਲ ਕੀਤੀ ਕਿ ਬਜ਼ੁਰਗੀ ਹੋਣ ਵਾਸਤੇ ਵੱਡੀ ਉਮਰ ਦਾ ਹੋਣਾ ਜ਼ਰੂਰੀ ਨਹੀਂ, ਬਜ਼ੁਰਗੀ ਵਾਸਤੇ ਅਕਲ ਦਾ ਹੋਣਾ ਜ਼ਰੂਰੀ ਹੈ। ਜਾਂ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਅਮੀਰ ਹੋਣ ਵਾਸਤੇ ਦੌਲਤ ਦਾ ਜ਼ਰੂਰੀ ਨਹੀਂ, ਅਮੀਰ ਹੋਣ ਵਾਸਤੇ ਦਿਲ ਹੋਣਾ ਚਾਹੀਦਾ ਵੈ। ਤੇ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਕਥਾ ਵੈ। ਇਹਦੇ ਵਿੱਚ ਸ਼੍ਰੀ ਹਰਿ ਕ੍ਰਿਸ਼ਨ ਦੇਵ ਜੀ ਦੀ ਜ਼ਿੰਦਗੀ ਦੇ ਸਾਰੇ ਪਹਿਲੂ ਗਿਆਨੀ ਸੰਤ ਸਿੰਘ ਮਸਕੀਨ ਨੇ ਬੜੀ ਤਫਸੀਲ ਨਾਲ ਬਿਆਨ ਕੀਤੇ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਇਹ ਕਥਾ, ਫਿਰ ਕਰਨੇ ਆ ਇਸ ਤੇ ਵਿਚਾਰ।
ਰੂਏ ਜ਼ਮੀਨ ਦੇ ਵਿੱਚ ਇੱਕ ਐਸੀ ਹਸਤੀ ਜੋ 5 ਵਰ੍ਹਿਆਂ ਦੀ ਆਯੂ ਦੇ ਵਿੱਚ ਸਮਾਜ ਸੁਧਾਰ ਦੀ, ਧਰਮ ਦੀ ਲਹਿਰ ਦੀ ਤੇ ਰਾਜਨੀਤੀ ਦੀ ਮੁਖੀ ਬਣੀ। ਇਤਿਹਾਸ ਦੇ ਵਿੱਚ ਇਹ ਇੱਕ ਪਹਿਲੀ ਸ਼ਖਸੀਅਤ ਹੈ। ਆਪ ਦਾ ਅਵਤਾਰ ਸਾਵਣ ਵਦੀ 9, ਸੰਮਤ 1713 ਨੂੰ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਘਰ ਮਾਤਾ ਸ਼੍ਰੀ ਕ੍ਰਿਸ਼ਨ ਕੌਰ ਜੀ ਦੀ ਕੁੱਖ ਤੋਂ ਹੋਇਆ। ਕੀਰਤਪੁਰ, ਹਾਲ ਜ਼ਿਲ੍ਹਾ ਰੋਪੜ, ਇਹ ਆਪ ਜੀ ਦਾ ਜਨਮ ਅਸਥਾਨ ਹੈ। ਆਪ ਨੂੰ ਗੁਰਗੱਦੀ ਕੱਤਕ ਵਦੀ 8, ਸੰਮਤ 1718 ਨੂੰ ਕੀਰਤਪੁਰ ਸਾਹਿਬ ਵਿਖੇ ਪ੍ਰਾਪਤ ਹੋਈ। ਆਯੂ ਉਦੋਂ ਆਪ ਦੀ 5 ਵਰ੍ਹਿਆਂ ਦੀ ਸੀ। ਹੈਰਾਨਗੀ ਤੇ ਹੋਈ, ਗੁਰੂ ਨੂੰ ਕਾਇਆ ਮੰਨ ਲਈਏ ਹੈਰਾਨਗੀ ਹੈ, ਪਰ ਗੁਰੂ ਨੂੰ ਜੋਤ ਸਮਝੀਏ ਤੇ ਫਿਰ ਕੋਈ ਹੈਰਾਨਗੀ ਨਹੀਂ। ਕਿਸੇ ਵਕਤ ਸਾਡੇ ਦੇਸ਼ ਦੇ ਉੱਘੇ ਰਿਸ਼ੀਆਂ ਨੇ ਕਿਹਾ ਸੀ, ਜਿਸ ਦੀ ਆਯੂ 35 ਸਾਲ ਤੋਂ ਥੱਲੇ ਹੈ, ਉਹ ਧਰਮ, ਸਮਾਜ ਤੇ ਰਾਜਨੀਤੀ ਦਾ ਮੁਖੀ ਨਹੀਂ ਬਣਾਣਾ ਚਾਹੀਦਾ। ਕਿਉਂ ਕਿ ਉਸ ਦੇ ਬੋਲਾਂ ਦੇ ਵਿੱਚ, ਉਹਦੀ ਸੋਚਣੀ ਦੇ ਵਿੱਚ ਪੁਖਤਗੀ ਨਹੀਂ ਹੋਵੇਗੀ। ਇਸ ਤਰ੍ਹਾਂ ਰਾਜਨੀਤੀ ਕੱਚੀ ਹੋਵੇਗੀ, ਸਮਾਜ ਦੀ ਆਧਾਰ ਕੱਚੀ ਹੋਵੇਗੀ ਔਰ ਧਰਮ ਦੇ ਵਿੱਚ ਵੀ ਪੁਖਤਗੀ ਨਹੀਂ ਹੋਵੇਗੀ। ਲੇਕਿਨ ਇੱਕ ਹੋਰ ਮਹਾਪੁਰਸ਼ ਜੋ ਈਰਾਨ ਦੇ ਚ ਹੋਇਆ ਹੈ, ਜਿਸ ਨੇ ਬੁਲੰਦ ਬਾਂਗ ਇਹ ਬੋਲ ਆਖੇ ਔਰ ਉਸ ਨੇ ਹਿੰਦੁਸਤਾਨ ਦਾ ਭਰਮਣ ਵੀ ਕੀਤਾ ਸੀ, ਸ਼ੇਖ ਸਾਦੀ। ਉਹ ਕਹਿੰਦੇ ਨੇ, "ਬਜ਼ੁਰਗੀ ਬਾ ਅਕਲ ਅਸਤ, ਨਾ ਕਿ ਬਾ ਸਾਲ, ਤਵੰਗਰੀ ਬਾ ਦਿਲ ਅਸਤ, ਨਾ ਕਿ ਬਾ ਮਾਲ।"
ਬਜ਼ੁਰਗੀ ਅਕਲ ਤੋਂ ਹੈ, ਉਮਰ ਤੋਂ ਨਹੀਂ। ਅਮੀਰੀ ਮਾਲ ਅਸਬਾਬ ਤੋਂ ਨਹੀਂ, ਦਿਲ ਤੋਂ ਹੈ। ਇਸ ਦਾ ਦਿਲ ਕਿੰਨਾ ਕੁ ਵੱਡਾ ਹੈ। ਜਦ ਵੀ ਬਜ਼ੁਰਗੀ ਨੂੰ ਨਾਪਣਾ ਹੋਵੇ, ਅਕਲ ਤੋਂ ਨਾਪੋ, ਸੋਚਣੀ ਤੋਂ ਨਾਪੋ। ਐਸਾ ਵੀ ਹੋ ਸਕਦਾ ਹੈ ਕਿਸੇ 5 ਸਾਲ ਦੇ ਬੱਚੇ ਦੇ ਅੰਦਰ 100 ਸਾਲ ਦੀ ਅਕਲ ਹੋਵੇ, ਔਰ ਐਸਾ ਵੀ ਹੋ ਸਕਦਾ ਹੈ ਕਿ ਕਿਸੇ 100 ਸਾਲ ਦੇ ਬੁੱਢੇ ਦੇ ਅੰਦਰ 5 ਸਾਲ ਦੇ ਬੱਚੇ ਦੀ ਅਕਲ ਵੀ ਨਾ ਹੋਵੇ। ਅਕਸਰ ਬੁੱਢੇ ਬੱਚਿਆਂ ਵਾਲੀਆਂ ਗੱਲਾਂ ਕਰਦੇ ਦਿਖਾਈ ਦੇਂਦੇ ਨੇ, ਕਦੀ-ਕਦੀ ਰੂਏ ਜ਼ਮੀਨ ਤੇ ਕੋਈ ਬੱਚਾ ਬਜ਼ੁਰਗਾਂ ਵਾਲੀ ਗੱਲ ਕਰਦਾ ਹੈ। ਹੋਏ ਨੇ ਐਸੇ ਬੱਚੇ ਜੋ ਪੂਰਨ ਭਗਤ ਹੋਏ ਨੇ, ਜੈਸੇ ਕਿ ਧਰੁਵ, ਪ੍ਰਹਿਲਾਦ। ਹੋਏ ਨੇ ਐਸੇ ਬੱਚੇ ਜੋ ਪੂਰਨ ਸ਼ਹੀਦ ਹੋਏ ਨੇ ਔਰ ਪੂਰਨ Sikh ਹੋਏ ਨੇ, ਜੈਸੇ ਕਿ ਬਾਬਾ ਬੁੱਢਾ। ਇਹ ਬਚਪਨ ਦੇ ਚ ਹੀ ਗੁਰੂ ਘਰ ਦੇ ਸ਼ਰਧਾਲੂ, ਪ੍ਰੇਮੀ ਔਰ ਬਜ਼ੁਰਗੀ ਦੇ ਮਾਲਕ। ਖਲਾ ਮੌਜੂਦ ਸੀ, ਬੱਚੇ ਸ਼ਹੀਦ ਵੀ ਹੋਏ ਸਨ, ਬੱਚੇ ਭਗਤ ਵੀ ਹੋਏ ਸਨ, ਬੱਚੇ Sikh ਵੀ ਹੋਏ ਸਨ, ਪਰ ਕੋਈ ਬੱਚਾ ਅਜੇ ਤੱਕ ਗੁਰੂ ਨਹੀਂ ਬਣਿਆ ਸੀ। ਧਾਰਮਿਕ ਤੌਰ ਤੇ ਰਹਿਬਰੀ ਕਰਨ ਦਾ ਮੌਕਾ ਨਹੀਂ ਪ੍ਰਾਪਤ ਹੋਇਆ ਸੀ। ਇਸ ਖਲਾ ਨੂੰ, ਇਸ ਕਮੀ ਨੂੰ ਪੂਰਾ ਕੀਤਾ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ। ਆਪ ਦੀ ਸੋਚਣੀ ਦੇ ਵਿੱਚ ਬੜੀ ਗਹਿਰਾਈ। ਆਪ ਨੇ ਜਿੱਥੇ ਸਾਫ਼ ਕਹਿ ਦਿੱਤਾ, "ਨਹਿ ਮਲੇਛ ਕੋ ਦਰਸ਼ਨ ਦੇਹੈਂ।" ਜਦ ਦਿੱਲੀ ਦੇ ਤਖਤ ਨੇ ਬੁਲਾਇਆ ਤੇ ਆਪ ਨੇ ਕਹਿ ਦਿੱਤਾ, ਨਹੀਂ, ਅਸੀਂ ਪੁਰਾਣੀ ਪਰੰਪਰਾ ਦੇ ਮੁਤਾਬਕ ਰਾਜ ਦਰਬਾਰ ਦੇ ਵਿੱਚ ਜਾ ਕੇ ਉਹਨਾਂ ਦੇ ਰੋਅਬ ਦਾਬ ਥੱਲੇ ਨਹੀਂ ਬੈਠਣਾ, ਨਹੀਂ ਜੀਵਣਾ। ਔਰ ਆਪ ਨੇ ਗੁਰੂ ਚੁਣਨ ਦੇ ਵਿੱਚ ਵੀ ਬਹੁਤ ਲੰਮੀ ਦੂਰ ਦ੍ਰਿਸ਼ਟੀ ਦਿਖਾਈ। ਆਪ ਨੇ ਕਹਿ ਦਿੱਤਾ, ਬਾਬਾ ਬਕਾਲੇ। ਆਪ ਦੇ ਵਿੱਚ ਰੂਹਾਨੀਅਤ ਕਿਤਨੀ ਸੀ ਔਰ ਬ੍ਰਹਮ ਗਿਆਨ ਕਿਤਨਾ ਉਦੇ ਹੋਇਆ, ਇਸ ਦੀ ਇੱਕ ਮਿਸਾਲ ਮਿਲਦੀ ਹੈ ਕੁਰੂਕਸ਼ੇਤਰ ਦੇ ਕੋਲ। ਜਦ ਇੱਕ ਬ੍ਰਾਹਮਣ ਨੇ ਆਪ ਤੇ ਤਰਕ ਕੀਤੀ ਕਿ ਆਪ ਨੂੰ ਆਖਿਆ ਜਾਂਦਾ ਹੈ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਇਤਨਾ ਲੰਬਾ ਨਾਮ, ਦੁਆਪਰ ਯੁੱਗ ਦੇ ਵਿੱਚ ਹੋਏ ਨੇ ਸ੍ਰੀ ਕ੍ਰਿਸ਼ਨ, ਉਹਨਾਂ ਨੇ ਗੀਤਾ ਉਚਾਰਨ ਕੀਤੀ ਸੀ, ਆਪ ਕਮ ਸੇ ਕਮ ਉਸ ਦੇ ਅਰਥ ਹੀ ਕਰ ਦਿਓ।
ਤਾਂ ਕਹਿੰਦੇ ਨੇ, ਆਪ ਨੇ ਕੋਲ ਬੈਠੇ ਇੱਕ ਜੀਵਰ ਜੋ ਗੁੰਗਾ ਵੀ ਸੀ, ਉਹਦੇ ਸੀਸ ਤੇ ਛੜੀ ਰੱਖੀ ਤੇ ਆਖਿਆ, ਪੁਰਖਾ, ਸ਼ਲੋਕ ਪੜ੍ਹਦਾ ਜਾ, ਅਰਥ ਕਰਦਾ ਜਾ। ਉਹ ਸੁਰ ਦੇ ਵਿੱਚ ਸ਼ਲੋਕ ਪੜ੍ਹੀ ਜਾਂਦਾ ਹੈ, ਅਰਥ ਕਰੀ ਜਾਂਦਾ ਹੈ। ਇਹ ਕਰਿਸ਼ਮਾ ਦੇਖ ਕੇ ਪਾਂਧਾ ਕਦਮਾਂ ਤੇ ਝੁਕਿਆ ਔਰ ਹੈਰਾਨ ਹੋਇਆ, ਜਿਸ ਦੀ ਛੜੀ ਦੇ ਵਿੱਚ ਇਤਨੀਆਂ ਬਰਕਤਾਂ ਨੇ, ਉਸ ਦੇ ਵਿੱਚ ਕਿਤਨੀਆਂ ਬਰਕਤਾਂ ਹੋਣਗੀਆਂ। ਰਾਜਾ ਜੈ ਸਿੰਘ ਦੇ ਬੁਲਾਵੇ ਤੇ ਆਪ ਦਿੱਲੀ ਆਏ। ਆਪ ਉਹਨਾਂ ਦੇ ਬੰਗਲੇ ਦੇ ਵਿੱਚ ਠਹਿਰੇ। ਆਪ ਸਾਹਿਬ ਸਨ, ਮਾਲਕ ਸਨ ਰੂਹਾਨੀ ਗੁਣਾਂ ਦੇ। ਉਸ ਬੰਗਲੇ ਦੇ ਠਹਿਰਨ ਕਰਕੇ ਬੰਗਲਾ ਬੰਗਲਾ ਸਾਹਿਬ ਬਣ ਗਿਆ। ਅੱਜ ਸਾਹਿਬ ਜੋ ਆ ਗਿਆ। ਦਿੱਲੀ ਦੇ ਵਿੱਚ ਉਹਨਾਂ ਦਿਨਾਂ ਦੇ ਤਾਊਨ ਪਲੇਗ ਫੈਲਿਆ ਹੋਇਆ ਸੀ ਔਰ ਚੇਚਕ ਵੀ ਬੜੇ ਜ਼ੋਰਾਂ ਤੇ। ਦੀਨ ਦੁਖੀਆਂ ਦੇ ਦਰਦ ਵੰਡਣ ਵਾਲੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਘਰ ਘਰ ਦੇ ਜਾ ਕੇ ਰੋਗੀਆਂ ਦੀ ਦੇਖ ਰੇਖ ਕਰਦੇ ਨੇ, ਹਰ ਇੱਕ ਦੀ ਲੋੜ ਪੂਰੀ ਕਰਦੇ ਨੇ। ਆਪ ਦੇ ਬੈਠਣ ਨਾਲ ਰੋਗੀਆਂ ਨੂੰ ਚੈਨ ਮਿਲਦਾ ਸੀ। ਆਪ ਦੇ ਦਿੱਤੇ ਹੋਏ ਦਿਲਾਸੇ ਨਾਲ ਰੋਗੀ ਤੰਦਰੁਸਤ ਹੁੰਦੇ ਸਨ। ਤੇ ਚੂੰਕਿ ਰੋਗੀ ਤੰਦਰੁਸਤ ਹੁੰਦੇ ਸਨ, ਰੋਗੀ ਪ੍ਰਸੰਨ ਹੁੰਦੇ ਸਨ, ਦੁਖੀ ਬੰਦਿਆਂ ਨੂੰ ਚੈਨ ਮਿਲਦਾ ਸੀ, ਆਪ ਦੇ ਨਾਲ ਤੇ ਲਕਬ ਜੁੜ ਗਿਆ ਕਿ ਤੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੁੱਖ ਦੂਰ ਕਰਨ ਵਾਲੇ ਨੇ। ਔਰ ਅਗਾਂਹ ਚੱਲ ਕੇ ਇਸੇ ਹੀ ਕਹਾਵਤ ਨੂੰ ਭਗਉਤੀ ਦੀ ਵਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕਲਮਬੰਦ ਕੀਤਾ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੀ ਮੋਹਣੀ ਮੂਰਤ, ਉਹਨਾਂ ਦੇ ਉਪਦੇਸ਼, ਉਹਨਾਂ ਦੀ ਸੰਗਤ ਐਸੀ ਹੈ, ਸਾਰੇ ਦੁੱਖ ਦੂਰ ਹੁੰਦੇ ਨੇ। ਸਾਰੇ ਦੁੱਖਾਂ ਦੇ ਨਿਵਰਤੀ ਕਰਨ ਦੇ ਆਪ ਦੇ ਕੋਲ ਉਪਰਾਲੇ ਨੇ। ਆਪ ਦੀ ਮੂਰਤੀ ਐਸੀ ਹੈ ਕਿ ਦੁੱਖ ਦੂਰ ਹੀ ਕਰੀ ਜਾਂਦੀ ਹੈ। ਆਯੂ ਕੁਛ ਵੀ ਨਹੀਂ, ਪਰ ਜਿਸ ਢੰਗ ਨਾਲ ਆਪ ਨੇ ਦੁਖੀਆਂ ਦੇ ਦਰਦ ਵੰਡੇ, ਇੱਕ ਬਹੁਤ ਵੱਡੀ ਮਹਾਨ ਘਟਨਾ। ਆਯੂ ਕੁਛ ਵੀ ਨਹੀਂ, ਪਰ ਜਿਸ ਢੰਗ ਦੇ ਨਾਲ ਆਪ ਨੇ ਰਾਜਨੀਤਿਕ ਫੈਸਲੇ ਕੀਤੇ, ਉਸ ਤੋਂ ਆਪ ਦੀ ਦੂਰ ਦ੍ਰਿਸ਼ਟੀ ਤੇ ਸਿਆਣਪ ਦਾ ਪਤਾ ਚੱਲਦਾ ਸੀ। ਕਹਿੰਦੇ ਨੇ, ਦੁਖੀਆਂ ਤੇ ਰੋਗੀਆਂ ਦੀ ਸੇਵਾ ਕਰਦੇ ਹੋਏ ਆਪ ਨੂੰ ਚੇਚਕ ਹੋ ਗਈ।
ਔਰ ਆਪ ਦਿੱਲੀ ਦੇ ਵਿੱਚ ਹੀ ਚੇਤਰ ਸੁਦੀ 14 ਸੰਮਤ 1721 ਦੇ ਵਿੱਚ ਜੋਤੀ ਜੋਤ ਸਮਾ ਗਏ। ਯਾਦਗਾਰੀ ਅਸਥਾਨ ਜੋਤੀ ਜੋਤ ਸਮਾਣ ਦਾ ਬਾਲਾ ਸਾਹਿਬ ਬਣਿਆ ਹੋਇਆ ਹੈ। ਬਾਲਾ ਪ੍ਰੀਤਮ ਆਪ ਦਾ ਨਾਮ ਕਹਿਲਾਇਆ। ਲੇਕਿਨ ਆਪ ਇਤਨੇ ਛੋਟੇ ਸਮੇਂ ਤੱਕ ਕਿਉਂ ਰਹੇ? ਉਮਰ ਛੋਟੀ, ਪੀਰੀਅਡ ਛੋਟਾ, ਸਮਾਂ ਛੋਟਾ, ਹੈਰਾਨਗੀ ਤੇ ਕੁਛ ਵੀ ਨਹੀਂ। ਥੋੜਾ ਜਿਹਾ ਸਮਾਂ ਆਪ ਗੁਰਿਆਈ ਤੇ ਬਿਰਾਜਮਾਨ ਹੋਏ। ਗਾਲਬਨ 5.25 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ, 7.25 ਸਾਲ ਦੀ ਉਮਰ ਦੇ ਵਿੱਚ ਰੁਖਸਤ ਹੋ ਗਏ। ਦਰਅਸਲ ਇੱਕ ਛਾਪ ਛੋੜਨੀ ਸੀ, ਉਹ ਸੀ ਬਚਪਨ ਦੀ, ਬੱਚੇਪਣੇ ਦੀ। ਅਗਰ ਵਡੇਰੀ ਉਮਰ ਤੱਕ ਰਹਿੰਦੇ ਤਾਂ ਬਚਪਨ ਦੀ ਇਹ ਛਾਪ ਨਹੀਂ ਰਹਿਣੀ ਸੀ। ਜਿਵੇਂ ਬਾਕੀ ਗੁਰੂ ਸਾਹਿਬਾਨ ਨਾਲ ਵੀ ਅਸੀਂ ਉਹਨਾਂ ਦੀ ਬਜ਼ੁਰਗੀ ਅੱਗੇ ਕੀਤੀ ਹੋਈ ਹੈ, ਤਾਂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੀ ਬਜ਼ੁਰਗੀ ਅੱਗੇ ਕੀਤੀ ਜਾਂਦੀ ਔਰ ਉਹਨਾਂ ਦਾ ਬਜ਼ੁਰਗ ਰੂਪ ਹੀ ਅੱਗੇ ਆਉਂਦਾ। ਨਹੀਂ, ਇੱਕ ਛਾਪ ਛੋੜਨੀ ਸੀ। ਗੁਰੂ ਜੋਤ ਹੈ, ਗੁਰੂ ਕਾਇਆ ਨਹੀਂ। ਗੁਰੂ ਫਿਲਸਫਾ ਹੈ, ਵਿਚਾਰ ਹੈ, ਗੁਰੂ ਸਰੀਰ ਨਹੀਂ। ਗੁਰੂ ਅਧਿਆਤਮਿਕ ਆਨੰਦ ਹੈ, ਰੂਹਾਨੀ ਸ਼ਕਤੀ ਹੈ, ਸਰੀਰਕ ਸ਼ਕਤੀ ਨਹੀਂ। ਇਸ ਦਾ ਬੋਧ ਆਪਨੇ ਜੋ ਹੈ ਕਰਾਣਾ ਸੀ। ਹਕੀਕਤ ਹੈ ਕਿ ਸਰੀਰ ਬੱਚਾ ਤੇ ਦਿਮਾਗ ਦੇ ਵਿੱਚ ਬਜ਼ੁਰਗੀ, ਐਸਾ ਕਦੀ-ਕਦੀ ਹੁੰਦਾ ਹੈ। ਔਰ ਸਰੀਰ ਬੁੱਢਾ ਹੋਵੇ, ਦਿਮਾਗ ਦੇ ਵਿੱਚ ਬਚਪਨਾ ਹੋਵੇ, ਤਾਂ ਇੱਕਦਮ ਪਹਿਚਾਣ ਹੁੰਦੀ ਹੈ। ਬੱਚੇ ਦੀ ਇਹ ਪਹਿਚਾਣ ਹੈ ਕਿ ਉਸ ਦੀਆਂ ਖੇਡਣ ਦੀਆਂ ਰੁਚੀਆਂ ਬੜੀਆਂ ਪ੍ਰਬਲ ਹੁੰਦੀਆਂ ਨੇ ਤੇ ਖੇਡਣ ਲਈ ਖਿਡੌਣੇ ਚਾਹੀਦੇ ਨੇ। ਘਰ ਦੇ ਵਿੱਚ ਕੋਈ ਵੀ ਖਿਡੌਣਾ ਨਾ ਹੋਵੇ ਤੇ ਬੱਚਾ ਮਾਂ ਨੂੰ ਕਹਿ ਦਿੰਦਾ ਹੈ, "ਤੂੰ ਖਿਡੌਣਾ ਬਣ, ਤੂੰ ਮੈਨੂੰ ਚੁੱਕ।" ਪਿਓ ਨੂੰ ਕਹਿ ਦਿੰਦਾ, "ਤੂੰ ਘੋੜਾ ਬਣ, ਮੈਂ ਤੇਰੇ ਤੇ ਬੈਠਣਾ ਹੈ, ਤੇਰੀ ਪਿੱਠ ਤੇ ਬੈਠਣਾ ਹੈ।" ਤਾਂ ਬੱਚਾ ਪਿਓ ਨੂੰ ਖਿਡੌਣਾ ਬਣਾ ਦਿੰਦਾ ਹੈ, ਮਾਂ ਨੂੰ ਖਿਡੌਣਾ ਬਣਾਉਂਦਾ ਹੈ, ਔਰ ਹਰ ਉਹ ਚੀਜ਼ ਖਿਡੌਣਾ ਹੈ ਬੱਚੇ ਦੇ ਸਾਹਮਣੇ, ਚਾਹੇ ਉਹ ਕਿਤਨੀ ਕੀਮਤੀ ਹੈ, ਜਦ ਉਸ ਦੇ ਅੰਦਰ ਖੇਡਣ ਦੀਆਂ ਰੁਚੀਆਂ ਪ੍ਰਬਲ ਹੋਵਣ। ਖੇਡਣ ਦੀਆਂ ਰੁਚੀਆਂ ਪ੍ਰਬਲ ਤੇ ਹਰ ਵਸਤ ਨੂੰ ਖਿਡੌਣਾ ਸਮਝੀ ਜਾਣਾ, ਇਹ ਬੱਚੇ ਦੀ ਫਿਤਰਤ ਹੈ। ਇਸ ਫਿਤਰਤ ਤੋਂ ਆਪ ਬੇਨਿਆਜ਼ ਸਨ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ। ਸੋਚਣਾ, ਸਮਝਣਾ, ਸਮਝਾਣਾ ਆਪ ਦੇ ਸੁਭਾਅ ਦੇ ਵਿੱਚ ਸੀ। ਪਰਉਪਕਾਰ ਆਪ ਦੇ ਸੁਭਾਅ ਦੇ ਵਿੱਚ ਸੀ। ਗਿਆਨ ਦੇਣਾ, ਲੋਕਾਂ ਨੂੰ ਭਗਤੀ ਮਾਰਗ ਤੇ ਤੋਰਨਾ, ਆਪ ਜੀ ਦੇ ਸੁਭਾਅ ਵਿੱਚ ਸੀ, ਦੁਖੀਆਂ ਦਾ ਦਰਦ ਵੰਡਣਾ ਆਪ ਦਾ ਕੰਮ ਸੀ। ਔਰ ਇਸ ਤਰੀਕੇ ਦੇ ਨਾਲ ਆਪ ਦੀ ਰਸਨਾ ਤੋਂ ਅੰਤਮ ਸਮੇਂ ਨਿਕਲਿਆ, ਜਦ ਸਿੱਖਾਂ ਨੇ ਪੁੱਛਿਆ, ਅਗਲਾ ਬਾਬਾ ਕੌਣ ਹੋਵੇਗਾ, ਗੁਰਗੱਦੀ ਤੇ ਕੌਣ ਹੋਵੇਗਾ, ਕਿਸ ਸ਼ਖਸੀਅਤ ਨੂੰ ਆਪ ਜੋ ਹੈ ਬਿਠਾਓਗੇ? ਤੋ ਰਸਨਾ ਤੋਂ ਨਿਕਲਿਆ, ਬਾਬਾ ਬਕਾਲੇ। ਗਜ਼ਬ ਦੀ ਚੋਣ, ਗੁਰੂ ਨੂੰ ਲੱਭਣਾ ਬਕਾਲੇ ਦੇ ਵਿੱਚ। ਉਹ ਜੋਤ ਉੱਥੇ ਬਿਰਾਜਮਾਨ ਹੈ ਜਿੱਥੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੋਤਰੇ ਸਨ। ਉੱਥੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਸਨ। Sikh ਇਤਿਹਾਸ ਨੂੰ ਪੜ੍ਹ ਕੇ, ਗੁਰੂ ਘਰ ਦੇ ਇਤਿਹਾਸ ਨੂੰ ਪੜ੍ਹ ਕੇ ਹੈਰਾਨਗੀ ਆਉਂਦੀ ਹੈ, ਦਾਦਾ ਪੋਤਰੇ ਨੂੰ ਗੱਦੀ ਦਿੰਦਾ ਹੈ ਔਰ ਪੋਤਰਾ ਦਾਦੇ ਨੂੰ ਗੱਦੀ ਦਿੰਦਾ ਹੈ। ਉਮਰ ਦੀ ਗੱਲ ਨਹੀਂ, ਅਕਲ ਦੀ ਗੱਲ ਹੈ। ਸਰੀਰ ਦੀ ਗੱਲ ਨਹੀਂ, ਵਿਚਾਰਾਂ ਦੀ ਗੱਲ ਹੈ। ਕਾਇਆ ਦੀ ਗੱਲ ਨਹੀਂ, ਅਧਿਆਤਮਿਕ ਆਨੰਦ ਤੇ ਅਧਿਆਤਮਿਕ ਜੋ ਹੈ ਸ਼ਕਤੀ ਦੀ ਗੱਲ ਹੈ। ਕਿੱਥੇ ਦਾਦਾ ਪੋਤਰੇ ਨੂੰ ਗੱਦੀ ਦਿੰਦਾ ਹੈ, ਤਮਾਮ ਪੁੱਤਰਾਂ ਨੂੰ ਇੱਕ ਪਾਸੇ ਰੱਖ ਕੇ, ਤੇ ਕਿਧਰੇ ਛੋਟਾ ਜਿਹਾ ਪੋਤਰਾ ਵਡੇਰੀ ਉਮਰ ਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜੋ ਰਿਸ਼ਤੇ 'ਚ ਦਾਦਾ, ਉਹਨਾਂ ਨੂੰ ਜੋ ਹੈ ਗੱਦੀ ਪ੍ਰਾਪਤ ਹੋ ਰਹੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬਾ ਗੁਰਦਿੱਤਾ ਜੀ ਦੇ ਸੱਕੇ ਭਰਾ। ਇਸ ਤਰੀਕੇ ਦੇ ਨਾਲ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਬਣੇ। ਤੋ ਦਾਦੇ ਨੇ ਪੋਤਰੇ ਨੂੰ ਗੱਦੀ ਦਿੱਤੀ, ਪੋਤਰੇ ਨੇ ਦਾਦੇ ਦੀ ਝੋਲੀ ਵਿੱਚ ਇਹ ਗੱਦੀ ਪਾਈ ਔਰ ਸਪਸ਼ਟ ਕਰ ਦਿੱਤਾ, ਗੁਰਿਆਈ ਕਾਇਆ ਦੀ ਗੱਲ ਨਹੀਂ, ਆਤਮਾ ਦੀ ਗੱਲ ਹੈ, ਸਰੀਰ ਦੀ ਗੱਲ ਨਹੀਂ, ਪ੍ਰਮਾਤਮਾ ਦੀ ਗੱਲ ਹੈ, ਦੇਹ ਦੀ ਗੱਲ ਨਹੀਂ, ਗੁਣਾਂ ਦੀ ਗੱਲ ਹੈ, ਵਿਚਾਰ ਦੀ ਗੱਲ ਹੈ। ਗੁਰੂ ਘਰ ਦੇ ਵਿੱਚ ਵਿਚਾਰ ਹੀ ਗੁਰੂ ਹੈ, ਗਿਆਨ ਹੀ ਗੁਰੂ ਹੈ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ, ਐਸਾ ਕਲਗੀਧਰ ਆਖਦੇ ਰਹੇ। ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਇਸ ਤਰ੍ਹਾਂ ਦਾ ਸੰਦੇਸ਼, ਉਪਦੇਸ਼ ਦਿੰਦਿਆਂ ਹੋਇਆਂ, ਚੂੰਕਿ ਸਮਾਂ ਪੀਰੀਅਡ ਬਹੁਤ ਛੋਟਾ ਹੈ, ਤੋ ਇਤਿਹਾਸ ਵੀ ਛੋਟਾ ਹੈ, ਆਪ ਦਿੱਲੀ ਦੇ ਵਿੱਚ ਜੋਤੀ ਜੋਤ ਸਮਾ ਕੇ ਗੱਦੀ ਬਾਬੇ ਬਕਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬਖਸ਼ਿਸ਼ ਕਰਕੇ, ਕਾਇਆ ਕਰਕੇ ਆਪ ਦਿੱਲੀ ਦੀ ਮਿੱਟੀ ਦੇ ਵਿੱਚ ਆਤਮਾ ਕਰਕੇ ਆਪ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਏ, ਸਮਾਏ।
ਤੇ ਅਜ ਦੀ ਕਥਾ ਆਪਾਂ ਦੇਖੀ, ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਸੀ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਸ਼੍ਰੀ ਹਰੀ ਕ੍ਰਿਸ਼ਨ ਦੇਵ ਜੀ ਦੀ ਜ਼ਿੰਦਗੀ ਦੇ ਬਾਰੇ ਤਫਸੀਲ ਦੇ ਨਾਲ ਗੱਲ ਕੀਤੀ ਕਿ ਦੇਖ ਲਓ ਕਿਸ ਤਰ੍ਹਾਂ ਉਹ 5.5 ਸਾਲ ਦੀ ਉਮਰ ਦੇ ਵਿੱਚ ਰਾਜ ਉਹਨਾਂ ਨੇ ਸੰਭਾਲ ਲਿਆ, ਤਖਤ ਤੇ ਬੈਠ ਗਏ। ਇੱਕ ਛੋਟੀ ਜਿਹੀ ਉਮਰ ਹੁੰਦੀ ਹੈ ਤੇ 7.5 ਸਾਲ ਕਿ 7 ਸਾਲ ਤੱਕ ਗਾਲਬਨ ਉਹਨਾਂ ਨੇ ਇਹ ਸਾਰੀ ਜੇਹੜੀ ਨਾ ਤਖਤ ਰਾਜਨੀਤੀ ਸੰਭਾਲੀ। ਤੇ ਇਸ ਛੋਟੀ ਜਿਹੀ ਉਮਰ ਦੇ ਵਿੱਚ ਹੀ ਇੰਨੇ ਜ਼ਬਰਦਸਤ ਫੈਸਲੇ ਕੀਤੇ ਕਿ ਜਿਹੜੇ ਕਿ ਬੜੇ ਬੜੇ ਵੱਡੇ ਉਮਰ ਵਾਲੇ ਜਿਹੜੇ ਹੁਕਮਰਾਨ ਉਹ ਵੀ ਨਹੀਂ ਕਰ ਸਕਦੇ। ਇੱਕ ਇਤਿਹਾਸ ਲਿਖ ਕੇ ਚਲੇ ਗਏ ਕਿ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀ ਬਜ਼ੁਰਗੀ ਹੈ ਜਾਂ ਦਾਨਾ ਫੈਸਲੇ ਨਾ ਵੱਡੇ ਹੀ ਕਰ ਸਕਦੇ ਆ, ਇਹ ਛੋਟੀ ਉਮਰ ਵਾਲਾ ਵੀ ਕਰ ਸਕਦਾ। ਉਮਰਾਂ ਮਾਇਨੇ ਨਹੀਂ ਰੱਖਦੀਆਂ, ਮਾਇਨੇ ਅਕਲ ਰੱਖਦੀ ਹੈ ਕਿ ਕਿੰਨੀ ਕੁ ਅਕਲ ਹੈ। ਅਗਰ ਛੋਟੇ ਬੱਚੇ ਦੇ ਵਿੱਚ ਵੀ ਅਕਲ ਹੈ ਨਾ, ਤੇ ਉਹ ਬੜੇ ਬੜੇ ਵੱਡੇ ਜਿਹੜੇ ਉਮਰ ਵਾਲੇ ਉਹਨਾਂ ਨਾਲ ਜ਼ਿਆਦਾ ਅੱਛੇ ਫੈਸਲੇ ਕਰ ਸਕਦਾ ਤੇ ਅੱਛੀ ਗੱਲ ਕਰ ਸਕਦਾ। ਤੇ ਇਸੇ ਤਰ੍ਹਾਂ ਜਿੱਦਾਂ ਕਹਿੰਦੇ ਆ ਨਾ ਕਿ ਜਿਹੜੀ ਅਮੀਰੀ ਹੁੰਦੀ ਹੈ ਨਾ, ਉਹ ਦੌਲਤ ਨਾਲ ਨਹੀਂ ਹੁੰਦੀ ਕਿ ਅਗਰ ਕਿਸੇ ਕੋਲ ਬੜਾ ਮਾਲੋ ਦੌਲਤ ਹੈ ਨਾ ਤੇ ਉਹ ਅਮੀਰ ਨਹੀਂ ਹੈ। ਅਮੀਰ ਤਦ ਹੀ ਹੈ ਜੇ ਉਹਦਾ ਦਿਲ ਅਮੀਰ ਹੈ। ਕਈ ਲੋਕ ਐਸੇ ਹੁੰਦੇ ਆ, ਉਹਨਾਂ ਕੋਲ ਮਾਲੋ ਦੌਲਤ ਥੋੜ੍ਹਾ ਹੁੰਦਾ, ਲੇਕਿਨ ਦਿਲ ਦੇ ਇੰਨੇ ਅਮੀਰ ਹੁੰਦੇ ਆ ਕਿ ਜੇਬ 'ਚ ਭਾਵੇਂ ਉਹਨਾਂ ਕੋਲ 1000 ਰੁਪਇਆ ਹੀ ਹੈ, ਉਹਨੇ 1000 ਦਾ 1000 ਹੀ ਖਰਚ ਕਰ ਦੇਣਾ ਰੱਬ ਦੀ ਰਾਹ ਦੇ ਵਿੱਚ, ਗਰੀਬਾਂ ਦੇ ਵਿੱਚ, ਦੂਸਰਿਆਂ ਦੀ ਮਦਦ ਵਾਸਤੇ। ਤੇ ਕਈ ਐਸੇ ਹੁੰਦੇ ਸ਼ੂਮ ਕਿ ਉਹਨਾਂ ਕੋਲ ਲੱਖਾਂ, ਕਰੋੜਾਂ, ਬਲਕਿ ਅਰਬਾਂ ਰੁਪਈਏ ਵੀ ਹੁੰਦੇ ਆ, ਪਰ ਕਿਸੇ ਮਾੜੇ ਦੀ ਮਦਦ ਕਰਨ ਵਾਸਤੇ ਉਹਨਾਂ ਦੀ ਜੇਬ 'ਚ 100 ਰੁਪਇਆ ਨਹੀਂ ਨਿਕਲਦਾ। ਕਿ ਐਸੇ ਸ਼ੂਮ ਹੁੰਦੇ ਆ, ਐਸੇ ਉਹਨਾਂ ਦੇ ਦਿਲ ਦੇ ਨਾ ਮਾੜੇ ਹੁੰਦੇ ਆ, ਦਿਲੋਂ ਗਰੀਬ ਹੀ ਹੁੰਦੇ ਆ। ਤੇ ਇਸੇ ਤਰ੍ਹਾਂ ਅਮੀਰੀ ਜਿਹੜੀ ਹੈ ਨਾ, ਉਹ ਪੈਸੇ ਨਾਲ ਨਹੀਂ ਹੁੰਦੀ ਵੀਰੋ, ਅਮੀਰੀ ਦਿਲ ਦੇ ਨਾਲ ਹੁੰਦੀ ਹੈ। ਤੇ ਸੇਮ ਇਸੇ ਤਰ੍ਹਾਂ ਇਹ ਵੀ ਗੱਲ ਹੈ ਕਿ ਜਿਹੜੇ ਫੈਸਲੇ ਹੈ ਨਾ ਜਾਂ ਬਜ਼ੁਰਗੀ ਹੈ ਨਾ, ਉਹ ਉਮਰ ਦੇ ਨਾਲ ਨਹੀਂ ਹੁੰਦੀ, ਉਹ ਅਕਲ ਦੇ ਨਾਲ ਹੁੰਦੀ, ਬੁੱਧੀ ਨਾਲ ਹੁੰਦੀ ਹੈ ਕਿ ਕਿੰਨੇ ਤੁਸੀਂ ਅਕਲਮੰਦ ਹੋ। ਕਿ ਕਈ ਦੇਖ ਲਓ, ਬਾਜ਼ ਟਾਈਮ ਬੜੇ ਬੜੇ ਵੱਡੇ ਬਜ਼ੁਰਗ ਹੋ ਜਾਂਦੇ 70-70, 80-80 ਸਾਲ ਦੇ, ਲੇਕਿਨ ਅਕਲ ਉਹਨਾਂ ਦੀ 5 ਸਾਲ ਦੇ ਬੱਚਿਆਂ ਵਰਗੀ ਹੁੰਦੀ ਹੈ ਕਿ ਉਹਨਾਂ ਦੇ ਫੈਸਲੇ ਜਾਂ ਉਹਨਾਂ ਦੀਆਂ ਗੱਲਾਂ ਇੰਜ ਦੀਆਂ ਹੁੰਦੀਆਂ ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਕੋਈ ਬਚਪਨ ਹੀ, ਜੇ ਬੱਚਾ ਹੀ ਹੈ ਜਿਹੜਾ ਆਪਣੀਆਂ ਗੱਲਾਂ ਕਰ ਰਿਹਾ। ਤੇ ਦੇਖ, ਪਰ ਸ਼੍ਰੀ ਕ੍ਰਿਸ਼ਨ ਦੇਵ ਜੀ ਜਿਹੜੇ ਨੇ, ਉਹਨਾਂ ਨੇ ਦੇਖ ਲਓ ਕਿ ਛੋਟੀ ਜਿਹੀ ਉਮਰ ਦੇ ਵਿੱਚ ਹੀ ਕਿਹੜੇ ਕਿਹੜੇ ਅੱਛੇ ਫੈਸਲੇ ਕੀਤੇ ਹੈ। ਫਿਰ ਦੇਖੋ, ਦੁਖੀਆਂ ਦੇ ਸਹਾਰਾ ਬਣੇ ਹੈ, ਜਿਹੜੇ ਰੋਗੀ ਸੀ ਉਹਨਾਂ ਦੇ ਰੋਗ ਖਤਮ ਕਰਦੇ ਸੀ। ਈਵਨ ਕਿ ਜਿਹੜੇ ਦੁਖੀ ਰੋਗੀ ਉਹਨਾਂ ਦੇ ਰੋਗ ਖਤਮ ਕਰਦੇ ਕਰਦੇ ਉਹਨਾਂ ਨੂੰ ਚੇਚਕ ਦੀ ਮਰਜ਼ ਲੱਗ ਗਿਆ ਤੇ ਉਹ ਦੇਖ ਲਓ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਤਸ਼ਰੀਫ ਲੈ ਗਏ। ਲੇਕਿਨ ਕੀ ਹੈ ਕਿ ਇੱਕ ਇਤਿਹਾਸ ਲਿਖ ਗਏ ਕਿ ਜਿਹੜੇ ਫੈਸਲੇ ਜਾਂ ਜਿਹੜੇ ਹੁੰਦੇ ਆ ਨਾ, ਖਿਆਲਾਤ, ਅੱਛੇ ਖਿਆਲਾਤ جیہڑے ਬੜੇ ਹੀ ਵੱਡੇ ਵੱਡੇ جیہڑے ਹੁਕਮਰਾਨ ਆ, ਉਹਨਾਂ ਨੂੰ ਹਿਲਾ ਕੇ ਰੱਖਦੇ ਨੇ, ਐਸੇ ਫੈਸਲੇ ਉਹ ਜ਼ਰੂਰੀ ਨਹੀਂ ਕਿ ਤੁਹਾਡੀ جیہڑے ਵੱਡੀ ਉਮਰ ਆ ਉਹਨਾਂ ਹੀ ਆਉਣੇ ਆ, ਉਹ ਤੁਹਾਡੇ ਅਕਲ ਦੇ ਨਾਲ ਆਉਂਦੇ ਆ। ਇੰਜ ਦੇ ਜਿਹੜੇ ਹੁੰਦੇ ਆ ਨਾ, ਜਿਸ ਤਰ੍ਹਾਂ ਕਿ ਸ਼੍ਰੀ ਹਰੀ ਕ੍ਰਿਸ਼ਨ ਦੇਵ ਜੀ ਵਰਗੇ ਬੱਚੇ ਜਿਹੜੇ ਕਿ ਛੋਟੀ ਜਿਹੀ ਉਮਰ ਦੇ ਵਿੱਚ ਹੀ ਐਡੇ ਐਡੇ ਵੱਡੇ ਕੰਮ ਕਰ ਜਾਂਦੇ ਆ ਕਿ ਜਿਹੜੇ ਇਤਿਹਾਸ 'ਚ ਲਿਖੇ ਜਾਂਦੇ ਆ, ਬਹੁਤ ਹੀ ਸ਼ਾਜ਼ੋ ਨਾਦਰ ਹੁੰਦੇ ਆ, ਬਹੁਤ ਹੀ ਘੱਟ ਹੁੰਦੇ ਆ। ਇੰਜ ਦੇ ਛੋਟੇ ਬੱਚੇ ਜਿਹੜੇ ਕਿ ਬੜੇ ਬੜੇ ਅੱਛੀਆਂ ਗੱਲਾਂ ਕਰਦੇ ਆ, ਅਕਲ ਤੋਂ ਪਰੇ ਦੀਆਂ ਗੱਲਾਂ ਕਰਦੇ ਆ, ਇੰਜ ਦੇ ਬੱਚੇ ਸਦੀਆਂ ਬਾਅਦ ਕਿਤੇ ਪੈਦਾ ਹੁੰਦੇ ਆ। ਬਾਕੀ ਵੀਰੋ, ਅੱਜ ਦੀ ਕਥਾ ਦੇਖੀ, ਬਹੁਤ ਵਧੀਆ ਸੀ। ਗਿਆਨੀ ਸੰਤ ਸਿੰਘ ਮਸਕੀਨ ਨੇ ਬੜੀ ਤਫਸੀਲ ਦੇ ਨਾਲ ਸ਼੍ਰੀ ਹਰਿਕ੍ਰਿਸ਼ਨ ਦੇਵ ਜੀ ਦੀ ਜ਼ਿੰਦਗੀ ਦੇ ਹਰ ਪਹਿਲੂ ਉੱਤੇ ਇਹ ਆਪਣੇ ਵਿਚਾਰ ਦਿੱਤੇ, ਉਹਨਾਂ ਦੇ ਬਾਰੇ ਬਿਆਨ ਕੀਤਾ। ਬਹੁਤ ਅੱਛਾ ਲੱਗਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।